ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਜਿਹੜੀ ਖਬਰ ਹੈ, ਬਹੁਤ ਧਿਆਨ ਮੰਗਦੀ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਟਰੱਕਾਂ ਵਾਲਿਆਂ ਦੇ ਉੱਪਰ ਸਖਤੀ ਦਿਖਾਈ ਜਾ ਰਹੀ ਹੈ ਤੇ ਹੁਣ ਟਰੱਕਾਂ ਵਾਲੇ ਵੀਰ ਸਾਡੇ ਜਿਹੜੇ ਨੇ ਉਹ ਟਰੱਕ ਛੱਡ ਕੇ ਹੋਰ ਕਿੱਤੇ ਜਿਹੜੇ ਨੇ ਕਰਨ ਲੱਗ ਪਏ ਨੇ। ਪਰ ਜਿਹੜੀਆਂ ਟਰੱਕਾਂ ਦੀਆਂ ਕਿਸ਼ਤਾਂ ਨੇ ਉਹ ਹੁਣ ਭਾਈ ਉਹ ਤਾਂ ਟੁੱਟਣੀਆਂ ਸੀ ਨਾ, ਉਹ ਹੁਣ ਕਿਸ਼ਤਾਂ ਟੁੱਟਣਗੀਆਂ ਤਾਂ Bank ਵਾਲੇ ਟਰੱਕ ਚੱਕਣ ਆਉਣਗੇ। ਪਰ ਦੋ ਤਿੰਨ ਵੀਡੀਓ ਇਸ ਤਰ੍ਹਾਂ ਦੀਆਂ ਸਾਹਮਣੇ ਆਈਆਂ ਨੇ ਜਿਹੜੇ ਲੋਨ ਜਿਹੜੀਆਂ ਬੈਂਕਾਂ ਕਰਦੀਆਂ ਨੇ ਉਹਨਾਂ ਨੇ ਸਾਂਝੀਆਂ ਕੀਤੀਆਂ ਵੀਡੀਓ ਕਿ ਜਿਹੜੇ ਟਰੱਕ ਚੱਕਣ ਜਾਂਦੇ ਨੇ ਉਹ ਇਕੱਲਾ ਡੱਬਾ ਜਿਹਾ ਰਹਿ ਜਾਂਦਾ, ਵਿੱਚੋਂ ਇੰਜਣ ਉਂਜਣ ਜਾਂ ਬਾਕੀ ਸਮਾਨ ਤਾਂ ਜਿਹੜੇ ਆ ਕਹਿੰਦੇ ਘਾਊ ਮਾਊ ਕਰ ਦਿੰਦੇ ਇਹ ਲੋਕ। ਤੇ ਜ਼ਿਆਦਾ ਜਾਣਕਾਰੀ ਲੈਂਦੇ ਆ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਚੰਦ ਸਾਹਿਬ, ਖਬਰ ਤਾਂ ਆਪਾਂ ਕਰਨ ਲੱਗੇ ਆ, ਪਰ ਮੈਨੂੰ ਤਾਂ ਇਸ ਚੀਜ਼ ਦੇ ਉੱਪਰ ਇਸ ਗੱਲੋਂ ਡਰ ਲੱਗਦਾ ਵੀ ਅਸੀਂ ਕਰੀਏ ਕੀ, ਆਪਣੀ ਕਮਿਊਨਿਟੀ ਨੂੰ ਕਿਵੇਂ ਗੱਲ ਸਮਝਾਈਏ, ਕਿਵੇਂ ਇਹਨਾਂ ਦੇ ਖਾਨੇ ਪਾਈਏ ਕਿ ਆਪਾਂ ਭਾਈ ਜਿਹੜੀ ਕੰਟਰੀ 'ਚ ਰਹਿੰਦੇ ਆ, ਇੱਥੇ ਇੱਦਾਂ ਦੇ ਜਿਹੜੇ ਉਤਰਾਅ ਚੜ੍ਹਾਅ ਚੜ੍ਹਦੇ ਰਹਿ- ਚੱਲਦੇ ਰਹਿੰਦੇ ਆ, ਪਰ ਆਪਾਂ ਨੂੰ ਜਿਹੜਾ ਹੈਗਾ ਆ ਇੱਕ ਚੰਗੇ ਵਧੀਆ ਸ਼ਹਿਰੀ ਹੋਣ ਦਾ ਸਬੂਤ ਦੇਣਾ ਚਾਹੀਦਾ। ਗੱਲ ਇਸ ਤਰ੍ਹਾਂ ਕਿ ਤੁਸੀਂ ਜ਼ਿਕਰ ਤਾਂ ਕਰ ਹੀ ਦਿੱਤਾ। ਦੇਖੋ ਭਾਈ, ਸੀ ਡੀ ਐਲ ਨੂੰ ਲੈ ਕੇ, ਨਾਨ ਡੋਮਿਸਾਈਲ ਨੂੰ ਲੈ ਕੇ ਕਾਫੀ ਵੱਡਾ ਜਿਹੜਾ ਰੋਲ ਘਚੋਲਾ ਪਿਆ ਹੋਇਆ ਇਸ ਕੰਟਰੀ ਦੇ ਵਿੱਚ, ਤੇ ਆਪਣੇ ਕਾਫੀ ਜਿਹੜੇ ਬੱਚੇ ਹੈਗੇ ਆ, ਭੈਣ ਭਰਾ ਹੈਗੇ ਆ, ਉਹ ਕੰਮਾਂ ਕਾਰਾਂ ਤੋਂ ਘਰ ਬਹਿ ਗਏ ਆ। ਹੁਣ ਉਹਦੇ ਵਿੱਚ ਡਰਾਈਵਰ ਵੀ ਸੀਗੇ ਜਿਹੜੇ ਕੰਪਨੀਆਂ ਦੇ ਡਰਾਈਵ ਕਰਦੇ ਸੀ ਟਰੱਕ, ਠੀਕ ਹੈ, ਤੇ ਕਾਫੀ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਦੇ ਆਪਣੇ ਟਰੱਕ ਖਰੀਦੇ ਹੋਏ ਸੀਗੇ, ਯਾਨੀ ਕਿ ਲੋਨ ਤੇ ਲਏ ਹੋਏ ਸੀ, ਕਿਸ਼ਤਾਂ ਭਰੀ ਜਾਂਦੇ ਸੀ, ਆਪਣਾ ਕੰਮ ਕਾਰ ਕਰੀ ਜਾਂਦੇ ਸੀ। ਚਲੋ ਠੀਕ ਹੈ, ਚੱਲੀ ਜਾਂਦਾ ਸੀ ਕੰਮ। ਪਰ ਝੰਡ ਸਾਹਿਬ, ਗੱਲ ਇੱਦਾਂ ਹੋਈ ਕਿ ਹੁਣ ਜਦੋਂ ਕੰਮਕਾਰ ਜਿਹੜੇ ਆ ਉਹ ਇਸ ਤਰੀਕੇ ਦੇ ਹੋ ਗਏ ਕਿ ਉਹ ਨਹੀਂ ਟਰੱਕ ਚਲਾ ਸਕਦੇ, ਤੇ ਟਰੱਕ ਜਿਹੜਾ ਹੁਣ ਤੁਹਾਡੇ ਕੋਲ ਤੁਹਾਡੀ ਇਕਵਿਪਮੈਂਟ ਖੜ੍ਹੀ ਹੋਈ ਹੈ, ਉਹਦੇ ਵਿੱਚ ਟਰੱਕ ਹੈ, ਟ੍ਰੇਲਰ ਹੈ, ਤੁਸੀਂ ਇੰਸ਼ੋਰੈਂਸ ਬੰਦ ਕਰਾ ਸਕਦੇ ਆ, ਤੁਸੀਂ ਲਾਇਸੈਂਸ ਦੀ ਫੀਸ ਬੰਦ ਕਰਾ ਸਕਦੇ ਆ, ਪਰ ਤੁਸੀਂ ਜਿਹੜੀ ਕਿਸ਼ਤ ਹੈ ਉਹ ਨਹੀਂ ਬੰਦ ਕਰਾ ਸਕਦੇ, ਕਿਉਂਕਿ ਉਹ ਲੋਨ ਤਾਂ ਤੁਹਾਨੂੰ ਭਰਨਾ ਪੈਣਾ। ਦੇਖੋ, ਗੱਲ ਇਹ ਹੈ ਕਿ ਦੋ ਚਾਰ ਵੀਡੀਓ ਮੈਂ ਵੀ ਖੁਦ ਇੱਦਾਂ ਦੀਆਂ ਦੇਖੀਆਂ ਕਿ ਜਿਹੜੇ ਆਪਣੇ ਪੰਜਾਬੀ ਵੀਰ ਆ ਖਾਸ ਕਰਕੇ, ਜਿਨ੍ਹਾਂ ਦੀ ਕੰਪਨੀਆਂ ਹੈਗੀਆਂ, ਟਰੱਕਾਂ ਦਾ ਲੋਨ ਵਗੈਰਾ ਕਰਦੇ ਆ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਦੇਖੋ ਭਾਈ ਹੋ ਕੀ ਰਿਹਾ, ਤੁਹਾਨੂੰ ਮਾੜਾ ਜਿਹਾ ਦੱਸ ਦਈਏ। ਹੁਣ ਦੇਖੋ, ਜਿਹੜੇ ਮੁੰਡਿਆਂ ਨੇ ਟਰੱਕ ਲਏ ਹੋਏ ਆ, ਕੰਪਨੀਆਂ ਦੇ ਕੋਲੋਂ ਟਰੱਕ ਲਏ ਆ, ਤੇ ਜਿਹੜਾ ਲੋਨ ਹੈ ਜਾਂ ਤਾਂ ਕਿਸੇ Bank ਨੇ ਦਿੱਤਾ ਤੇ ਜਾਂ ਕਿਸੇ ਪ੍ਰਾਈਵੇਟ ਲੈਂਡਰ ਨੇ ਦਿੱਤਾ, ਤੇ ਜੇ ਹੁਣ ਤੁਸੀਂ ਉਹਦੀ ਕਿਸ਼ਤ ਨਹੀਂ ਭਰੋਗੇ, ਇੱਕ, ਦੋ, ਤਿੰਨ, ਚਾਰ ਕਿਸ਼ਤਾਂ ਮਿਸ ਹੋ ਗਈਆਂ, ਜਦੋਂ ਦੂਜੀ ਤੀਜੀ ਕਿਸ਼ਤ ਮਿਸ ਹੋ ਜਾਂਦੀ ਆ ਤਾਂ ਫਿਰ ਭਾਈ ਤੁਹਾਨੂੰ ਫੋਨ ਆਉਣ ਲੱਗ ਪੈਂਦੇ ਵੀ ਆਪਣੀ ਕਿਸ਼ਤ ਭਰੋ। ਤੁਸੀਂ ਅੱਗੋਂ ਕੋਈ ਬਹਾਨਾ ਮਾਰਦੇ ਆ, ਭਾਈ ਮੇਰੇ ਕੋਲ ਪੈਸੇ ਨਹੀਂ, ਕੰਮ ਨਹੀਂ। ਚਲੋ ਉਹ ਗੱਲ ਆਈ ਗਈ ਹੋ ਜਾਂਦੀ ਹੈ, ਪਰ ਜਿੱਥੇ ਹੁਣ ਜ਼ਿਆਦਾ ਟਾਈਮ ਹੋ ਜਾਂਦਾ ਤੇ ਫਿਰ ਜਿਹੜੇ Bank ਵਾਲੇ ਆ ਜਾਂ ਜਿਹੜੇ ਪ੍ਰਾਈਵੇਟ ਲੈਂਡਰ ਆ ਜਿਨ੍ਹਾਂ ਨੇ ਤੁਹਾਨੂੰ ਕਰਜ਼ਾ ਦਿੱਤਾ ਹੁੰਦਾ, ਉਹ ਫਿਰ ਕਹਿੰਦੇ ਠੀਕ ਹੈ ਬਾਈ ਜੀ, ਤੁਹਾਡੇ ਕੋਲ ਜੇ ਕਿਸ਼ਤ ਨਹੀਂ ਦਿੱਤੀ ਜਾਂਦੀ ਅਸੀਂ ਟਰੱਕ ਲੈ ਜਾਂਦੇ ਹਾਂ। ਤੇ ਉਹ ਕਹਿੰਦੇ ਠੀਕ ਹੈ ਜੀ, ਤੁਹਾਡਾ ਟਰੱਕ ਫਲਾਣੀ ਯਾਰਡ ਦੇ ਵਿੱਚ ਖੜ੍ਹਾ ਆ, ਆਹ ਐਡਰੈਸ ਹੈਗਾ, ਉੱਥੇ ਜਾ ਕੇ ਚੱਕ ਲਓ। ਹੁਣ ਉਹ ਕਹਿੰਦੇ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਉੱਥੇ ਟਰੱਕ ਚੱਕਣ ਗਏ ਤੇ ਵੇਖਿਆ ਤੇ ਟਰੱਕ ਟਰੱਕ ਦਾ ਇਕੱਲਾ ਫਰੇਮ ਹੀ ਹੈ, ਨਾ ਟਰੱਕ ਦੇ ਉਹਦੇ ਵਿੱਚ ਕੋਈ ਇੰਜਣ ਹੈ, ਨਾ ਟਰਾਂਸਮਿਸ਼ਨ ਹੈ, ਈਵਨ ਕਿ ਨਾ ਟਾਇਰ ਹੈ, ਨਾ ਉਹਦੇ ਕੋਈ ਰਿਮ ਹੈ, ਕੁਛ ਵੀ ਨਹੀਂ ਹੈਗਾ। ਕਹਿੰਦੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੋ ਕੀ ਰਿਹਾ। ਕਹਿੰਦੇ ਵੀ ਅਸੀਂ ਜਦੋਂ ਟਰੱਕ ਚੁੱਕਣ ਜਾਂਦੇ ਹਾਂ ਤਾਂ ਸਾਨੂੰ ਇਕੱਲਾ ਟਰੱਕ ਦਾ ਉੱਥੇ ਕਚਰਾ ਹੀ ਦਿਖਦਾ, ਫਰੇਮ ਹੀ ਇਕੱਲਾ ਦਿਖਦਾ, ਯਾਨੀ ਕਿ ਇਕੱਲਾ ਕਬਾੜ ਜਿਹਾ ਉੱਥੇ ਰਹਿ ਜਾਂਦਾ, ਬਾਕੀ ਟਰੱਕ ਦਾ ਸਾਰਾ ਸਮਾਨ, ਨਵੇਂ ਟਰੱਕ ਹੈ, ਉਹਦੇ ਵਿੱਚੋਂ ਇੰਜਣ ਗਾਇਬ, ਉਹਦੇ ਵਿੱਚੋਂ ਟਰਾਂਸਮਿਸ਼ਨ ਗਾਇਬ, ਉਹਦੇ ਵਿੱਚ ਜਿਹੜੇ ਹੋਰ ਐਕਸਲ ਵਗੈਰਾ ਹੈਗੇ ਆ, ਸਾਰਾ ਕੁਛ ਉਹਦੇ ਵਿੱਚੋਂ ਕੱਢ ਲਿਆ ਜਾਂਦਾ ਅਤੇ ਵੇਚ ਵੱਟ ਦਿੱਤਾ ਜਾਂਦਾ। ਕਹਿੰਦੇ ਵੀ ਇਹ ਤਾਂ ਗੱਲ ਚੰਗੀ ਨਹੀਂ, ਵੀ ਠੀਕ ਆ ਤੁਹਾਡੇ ਕੋਲ ਜੇ ਨਹੀਂ ਪੈਸੇ ਦੇ ਹੁੰਦੇ ਕੋਈ ਗੱਲ ਨਹੀਂ, ਇਹੋ ਜਿਹੀ ਕਿਹੜੀ ਹਨੇਰੀ ਆ ਗਈ ਆ, ਇੱਦਾਂ ਦਾ ਕੰਮ ਹੁੰਦਾ ਹੀ ਰਹਿੰਦਾ, ਵੀ ਚਲੋ ਤੁਸੀਂ ਟਰੱਕ ਵਾਪਸ ਦੇ ਦਿਓ। ਪਰ ਝੰਡ ਸਾਹਿਬ, ਆਹ ਤਾਂ ਗੱਲ ਜੱਗੋਂ ਤੇਰ੍ਹਵੀਂ ਹੋ ਗਈ ਕਿ ਹੁਣ ਟਰੱਕਾਂ ਦੇ ਵਿੱਚੋਂ ਟਰੱਕਾਂ ਦਾ ਸਮਾਨ ਕੱਢ ਕੇ ਵੇਚਤਾ ਤੇ ਬਾਕੀ ਫਰੇਮ ਰਹਿ ਗਿਆ ਤੇ Bank ਨੂੰ ਕਹਿੰਦੇ ਲੈ ਜਾਓ ਫਰੇਮ ਚੱਕ ਕੇ।
ਹੂੰ ਬਿਲਕੁਲ ਜੀ, ਕਿਉਂਕਿ ਜਿਹੜਾ ਨਾ ਆਪਾਂ ਜਿਹੜੇ ਪਾਸੇ ਤੁਰੇ ਹੋਏ ਆ, ਕਿਉਂਕਿ ਸਾਡੇ ਨਾ ਪਤਾ ਨਹੀਂ ਕੀ ਗੱਲ ਹੈਗੀ ਹੈ, ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕੀਤਾ ਖਬਰਾਂ ਦੇ ਵਿੱਚ ਕਿ ਸਾਡੇ ਨਾ ਜਿਸ ਤਰੀਕੇ ਦੇ ਨਾਲ ਪਿਛਲੇ ਦੌਰ ਦੇ ਵਿੱਚ ਜਦੋਂ ਚੁਗਾਵਾਂ ਸਾਹਿਬ ਅਸੀਂ ਅੱਠਵੀਂ, ਦਸਵੀਂ, ਬਾਰ੍ਹਵੀਂ ਕੀਤੀ ਨਾ, ਨਕਲ ਦਾ ਦੌਰ ਵੱਡੀ ਪੱਧਰ ਸੀ ਸੀਗਾ। ਨਕਲ ਸਕੂਲਾਂ 'ਚ ਵੱਜਣੀ ਤਾਂ ਉਸ ਨਕਲ ਨੇ ਸਾਡੇ ਪੰਜਾਬੀਆਂ ਦਾ ਇੰਨਾ ਕੁ ਵੱਡਾ ਨੁਕਸਾਨ ਕੀਤਾ ਹੈ ਕਿ ਅੱਜ ਤੱਕ ਅਸੀਂ ਉਸੇ ਲੀਹ ਤੇ ਤੁਰੇ ਹੋਏ ਆ। ਨਾ ਤਾਂ ਉਹ ਨਕਲ ਨੇ ਨਾ ਤਾਂ ਸਾਨੂੰ ਅੱਗੇ ਵਧਣ ਦਿੱਤਾ ਔਰ ਅਲਾਮਤਾਂ ਜਿਹੜੀਆਂ ਨੇ ਉਹਨੇ ਹੋਰ ਸਾਡੇ ਅੰਦਰ ਘਰ ਕਰ ਗਈਆਂ। ਹੈਗੇ ਤਾਂ ਅਸੀਂ ਬਾਬੇ ਨਾਨਕ ਦੇ ਸਿੱਖ ਆ, ਹੈਗੇ ਤਾਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਆ, ਪਰ ਕੰਮ ਕਿਹੜੇ ਅਸੀਂ ਲੱਗ ਜਾਂਦੇ ਆ। ਤੇ ਦੇਖੋ ਕਿਸ਼ਤਾਂ Bank ਵਾਲੇ ਕਹਿੰਦੇ ਨਹੀਂ ਦੇਣੀਆਂ, ਕੋਈ ਗੱਲ ਨਹੀਂ ਭਾਈ ਨਾ ਦਿਓ, ਤੁਹਾਨੂੰ ਸਾਨੂੰ ਟਰੱਕ ਦਾ ਸਬੂਤਾ ਦੇ ਦਿਓ। ਪਰ ਇਹ ਜਿਹੜੀਆਂ ਚੀਜ਼ਾਂ ਨੇ ਨਾ ਇਹ ਚੰਗੀਆਂ ਨਹੀਂ ਹੈ। ਖਾਸ ਕਰਕੇ ਤੁਸੀਂ ਇਹ ਦੇਖੋ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਜਦੋਂ ਵੀਡੀਓ ਸਾਂਝੀਆਂ ਕਰਦੇ ਨੇ ਤਾਂ ਸਾਡੀ ਜਿਹੜੀ ਅੱਗੇ ਜਿਹੜਾ ਅਕਸ ਹੈ ਉਹ ਧੁੰਦਲਾ ਹੋ ਰਿਹਾ ਤੇ ਹੋਰ ਜਿਹੜਾ ਅਕਸ ਹੈ ਉਹ ਸਾਡਾ ਆ ਜਿਹੜਾ ਨੀਵੇਂ ਵਾਲੇ ਪਾਸੇ ਨੂੰ ਜਾਂਦਾ ਹੈ। ਇਸ ਚੀਜ਼ ਦਾ ਬਹੁਤ ਜ਼ਿਆਦਾ ਸਾਨੂੰ ਧਿਆਨ ਰੱਖਣ ਦੀ ਲੋੜ ਹੈਗੀ।
ਬਿਲਕੁਲ ਝੰਡ ਸਾਹਿਬ, ਆਪਾਂ ਨੂੰ ਇਨਸਾਨੀਅਤ ਵਰਤਣੀ ਚਾਹੀਦੀ। ਨਾਲੇ ਇੱਥੇ ਮੈਂ ਇੱਕ ਹੋਰ ਜ਼ਿਕਰ ਕਰਦੇ ਹਾਂ ਕਿ ਤੁਹਾਨੂੰ ਪਤਾ ਹੈ ਕਿ ਇਹ ਬੜੀ ਵੱਡੀ ਫੈਲਣੀ ਹੈਗੀ ਆ ਵੀ ਜਿਹੜਾ ਜਿਹੜੀ ਗੱਡੀ ਜਾਂ ਟਰੱਕ ਜਾਂ ਕਾਰ ਕੁਛ ਵੀ ਤੁਸੀਂ ਖਰੀਦਦੇ ਹੈਗੇ ਆ ਨਾ, ਜੇ ਤੁਸੀਂ ਉਹਦਾ ਲੋਨ ਨਹੀਂ ਦੇ ਸਕਦੇ ਤੇ ਠੀਕ ਹੈ, ਜਿਹੜੀ ਬੈਂਕ ਹੈਗੀ ਆ ਜਾਂ ਪ੍ਰਾਈਵੇਟ ਲੈਂਡਰ ਹੈਗਾ, ਠੀਕ ਆ, ਆਪਣਾ ਇਕਵਿਪਮੈਂਟ ਚੁੱਕ ਕੇ ਲੈ ਜਾਣਗੇ, ਜਾ ਕੇ ਵੇਚ ਕੇ ਜਿੰਨੇ ਉਹਦੇ ਪੈਸੇ ਬਣਦੇ ਆ ਉਹ ਉਹ ਤੁਹਾਡਾ ਜਿਹੜਾ ਲੋਨ ਦੇ ਵਿੱਚ ਪੇ ਕਰ ਦੇਣਗੇ। ਜੇ ਕੋਈ ਪੰਜ ਸੱਤ ਹਜ਼ਾਰ ਰਹਿ ਜੂਗਾ, ਉਹ ਤੁਹਾਡੇ ਨਾਂ 'ਤੇ ਪਾ ਦੇਣਗੇ, ਤੁਹਾਡੇ ਉੱਤੇ ਉਹ ਕ੍ਰੈਡਿਟ ਉੱਤੇ ਚੜ੍ਹ ਜੂਗਾ ਅਤੇ ਕੋਈ ਗੱਲ ਨਹੀਂ, ਤੁਸੀਂ ਬੈਂਕਰਪਸੀ ਫਾਈਲ ਕਰ ਸਕਦੇ ਆ, ਕੋਈ ਹੋਰ ਤਰੀਕਾ ਲੱਭ ਸਕਦੇ ਆ ਉਸ ਨੂੰ ਪੇ ਆਫ ਕਰਨ ਦਾ, ਉਹ ਹੋ ਜੂਗਾ ਮਸਲਾ ਹੱਲ। ਪਰ ਝੰਡ ਸਾਹਿਬ, ਇੱਥੇ ਇੱਕ ਗੱਲ ਜਿਹੜੀ ਸੋਚਣ ਤੇ ਵਿਚਾਰਨ ਵਾਲੀ ਹੈ ਤੇ ਸਮਝਣ ਵਾਲੀ ਹੈ, ਉਹ ਇਹ ਹੈ ਕਿ ਐਂ ਨਾ ਕਿਤੇ ਕਰਿਓ ਕਿ ਤੁਸੀਂ ਲੋਕਾਂ ਦੇ ਪਿੱਛੇ ਲੱਗ ਕੇ, ਠੱਗਾਂ ਦੇ ਪਿੱਛੇ ਲੱਗ ਕੇ ਤੇ ਜਾਣ ਬੁੱਝ ਕੇ ਆ ਬੈਲ ਮੁਝੇ ਮਾਰ ਵਾਲੀ ਗੱਲ ਨਾ ਹੋ ਜਾਵੇ, ਕਿਉਂਕਿ ਜੇ ਬੈਂਕ ਨੇ ਜਾਂ ਪ੍ਰਾਈਵੇਟ ਲੈਂਡਰ ਨੇ ਇਹ ਗੱਲ ਲੱਭ ਲਈ ਕਿ ਤੁਸੀਂ ਟਰੱਕ ਦੇ ਵਿੱਚੋਂ ਸਮਾਨ ਕੱਢ ਕੇ ਕਿਹਨੂੰ ਵੇਚਿਆ, ਇੰਜਣ ਕਿਹਨੂੰ ਵੇਚਿਆ, ਟਰਾਂਸਮਿਸ਼ਨ ਕਿਹਨੂੰ ਵੇਚਿਆ, ਐਕਸਲ ਕਿਹਨੂੰ ਵੇਚਿਆ, ਟਾਇਰ ਕਿਹਨੂੰ ਵੇਚਿਆ, ਰਿਮ ਕਿਹਨੂੰ ਵੇਚਿਆ, ਇੱਕ ਵੀ ਜੇ ਗੱਲ ਤੁਹਾਡੀ ਸਾਬਤ ਹੋ ਗਈ ਨਾ, ਤੇ ਬਾਈ ਜੀ ਉਹ ਤੁਹਾਡਾ ਕੇਸ ਬਣ ਜਾਣਾ। ਕੇਸ ਕਾਹਦਾ ਬਣ ਜਾਣਾ? ਉਹ ਫੈਲਣੀ ਲੱਗ ਜਾਣੀ ਆ। ਤੇ ਦੇਖ ਲਓ ਹੁਣ ਜੇ ਕਿਸੇ ਦਾ ਕੇਸ ਪੈਂਡਿੰਗ ਹੈ ਜਾਂ ਗ੍ਰੀਨ ਕਾਰਡ ਪੈਂਡਿੰਗ ਹੈ ਤੇ ਉਹ ਤਾਂ ਲੱਭਦੇ ਫਿਰਦੇ ਆ ਵੀ ਇੱਦਾਂ ਦੀਆਂ ਫੈਲਣੀਆਂ ਵਾਲੇ ਜਿਹੜੇ ਲੋਕ ਆ, ਜਿਨ੍ਹਾਂ ਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਕ੍ਰਾਈਮ ਹੈਗਾ, ਇਹ ਕ੍ਰਾਈਮ ਦੇ ਵਿੱਚ ਆਉਂਦਾ, ਕਿਉਂਕਿ ਤੁਸੀਂ ਕੋਈ ਵੀ ਪ੍ਰੋਪਰਟੀ ਜਿਹੜੀ ਆ, ਚਾਹੇ ਘਰ ਹੀ ਖਰੀਦਿਆ, ਤੇ ਜੇ ਉਹ ਘਰ ਦੀ ਤੁਸੀਂ ਕਿਸ਼ਤਾਂ ਨਹੀਂ ਦੇ ਸਕਦੇ, ਇਹਦਾ ਮਤਲਬ ਇਹ ਨਹੀਂ ਕਿ ਘਰ ਨੂੰ ਤੁਸੀਂ ਤੋੜ ਦਿਓ, ਭੰਨ ਦਿਓ ਤੇ ਉਹਨੂੰ ਉਹਦਾ ਮਲੀਆਮੇਟ ਕਰ ਦਿਓ ਤੇ ਬਾਅਦ 'ਚ ਕੰਪਨੀ ਨੂੰ ਕਹੋ ਵੀ ਲੈ ਜਾਓ ਚੱਕ ਕੇ ਇੱਟਾਂ ਇੱਥੋਂ, ਲੈ ਜਾਓ ਚੱਕ ਕੇ ਇੱਥੋਂ, ਇਹ ਜਿਹੜੀ ਲੱਕੜ ਹੈਗੀ ਆ ਤਾਂ ਬਸ ਲੈ ਜਾਓ ਚੱਕ ਕੇ ਇੱਥੋਂ। ਇੱਦਾਂ ਨਹੀਂ ਹੁੰਦਾ ਇਹ।
ਬਿਲਕੁਲ ਜੀ, ਬਿਲਕੁਲ ਇਹ ਚੀਜ਼ ਤਾਂ ਹਾਂਜੀ।
ਆਪਾਂ ਨੂੰ ਆਪਾਂ ਨੂੰ ਦੇਖੋ ਸਮਝਣਾ ਚਾਹੀਦਾ ਆਪਣੀ ਆਪਣੀ ਜਿਹੜੀ ਸੋਚ ਹੈ ਉਹਦਾ ਜਿਹੜਾ ਹੈਗਾ ਦਿਵਾਲੀਆਪਨ ਨਹੀਂ ਕਰਨਾ ਚਾਹੀਦਾ ਕਿ ਅਸੀਂ ਪਤਾ ਨਹੀਂ ਕਿੰਨ ਕਿਹੇ ਕਿਹੋ ਜਿਹੇ ਲੋਕਾਂ ਦੇ ਪਿੱਛੇ ਲੱਗ ਜਾਂਦੇ ਹਾਂ। ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੀ ਜਿਹੜੀ ਨੌਜਵਾਨੀ ਹੈਗੀ ਆ ਜਾਂ ਪੀੜ੍ਹੀ ਹੈਗੀ ਜਿਹੜੇ ਇੱਥੇ ਆਈ ਹੈ, ਕਿਉਂ ਇਹੋ ਜਿਹੇ ਲੋਕਾਂ ਦੇ ਪਿਛਲੱਗ ਬਣ ਜਾਂਦੇ ਆ ਜਿਹੜੇ ਇਹਨਾਂ ਨੂੰ ਗਲਤ ਕੰਮ ਕਰਨ ਲਈ ਪ੍ਰੇਰਿਤ ਕਰਦੇ ਆ ਵੀ ਚੱਲ ਕੋਈ ਗੱਲ ਨਹੀਂ, ਤੇਰੇ ਕੋਲ ਕੰਮ ਕਾਰ ਤੇ ਹੈ ਨਹੀਂ, ਆਹ ਤੇਰਾ ਇੰਨੇ ਹਜ਼ਾਰ ਦਾ ਇੰਜਣ ਵਿਕ ਜਾਣਾ, ਇੰਨੇ ਹਜ਼ਾਰ ਦਾ ਟਰਾਂਸਮਿਸ਼ਨ ਵਿਕ ਜਾਣਾ, ਬਾਕੀ ਆਹ ਚੀਜ਼ਾਂ ਚੂਜ਼ਾਂ ਵਿਕ ਜਾਣੀਆਂ। ਜੇ ਮੰਨ ਲਓ ਲੱਖ ਡੇਢ ਲੱਖ ਦਾ ਟਰੱਕ ਹੈ ਤੇ ਚਾਲੀ ਪੰਜਾਹ ਹਜ਼ਾਰ ਦਾ ਵਿੱਚੋਂ ਸਮਾਨ ਕੱਢ ਕੇ ਵੇਚ ਕੇ ਤੇ ਫੇਰ ਤੁਸੀਂ ਕਿਹੜਾ ਉੱਥੇ ਰਾਜੇ ਬਣ ਜਾਣਾ, ਪਰ ਜੇ ਕੱਲ੍ਹ ਨੂੰ ਤੁਸੀਂ ਅੜਿੱਕੇ ਆ ਗਏ ਤਾਂ ਫੇਰ ਲੈਣੇ ਦੇ ਦੇਣੇ ਪੈ ਜਾਣੇ ਆ।
ਹੂੰ ਬਿਲਕੁਲ। ਨਾਲੇ ਚੁਗਾਵਾਂ ਸਾਹਿਬ ਦੇਖੋ, ਬਾਬਾ ਨਾਨਕ ਤੇ ਸਾਡਾ ਸੀਗਾ, ਬਾਬਾ ਨਾਨਕ ਨੂੰ ਤਾਂ ਅਸੀਂ ਮੰਨਿਆ ਪਰ ਬਾਬੇ ਨਾਨਕ ਦੀ ਨਹੀਂ ਮੰਨੀ। ਪਰ ਮੈਨੂੰ ਇਹ ਲੱਗਦਾ ਹੁੰਦਾ, ਮੈਂ ਜਦੋਂ ਇਹਨਾਂ ਲੋਕਾਂ ਦੇ ਵਿੱਚ ਆਪਾਂ ਸਾਰੇ ਵਿਚਰਦੇ ਆ, ਏਦਾਂ ਲੱਗਦਾ ਕਿ ਯਾਰ ਬਾਬੇ ਨਾਨਕ ਦੀ ਤਾਂ ਇਹ ਲੋਕ ਮੰਨ ਰਹੇ ਨੇ। ਦੇਖੋ ਵਾਤਾਵਰਨ ਨੂੰ ਕਿੰਨਾ ਸੋਹਣਾ ਪਿਆਰ ਕਰਦੇ ਨੇ, ਹਰ ਘਰ ਦੇ ਅਗਾੜੀ ਰੁੱਖ ਹੈਗੇ ਨੇ ਇਹ। ਤੇ ਫਿਰ ਦੂਜੀ ਚੀਜ਼, ਇਹ ਲੋਕ ਆਪਣੇ ਨੂੰ ਵੱਧ ਲਾਇਲ ਨੇ, ਇਮਾਨਦਾਰ ਹੈਗੇ ਨੇ। ਇਹ ਚੀਜ਼ਾਂ ਇਹ ਲੋਕ ਜਿਹੜੇ ਇੱਧਰ ਦੇ ਬਹੁਤ ਘੱਟ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਨੇ, ਔਰ ਸਾਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਨੇ ਸਿੱਖਣ ਦੀ ਲੋੜ ਹੈਗੀ ਹੈ। ਚੁਗਾਵਾਂ ਸਾਹਿਬ, ਇਹਦੇ ਨਾਲ ਨਾਲ ਇੱਕ ਹੋਰ ਜੇਕਰ ਗੱਲ ਕਰੀਏ ਆਪਾਂ, ਕਿਉਂਕਿ ਅਮਰੀਕਾ ਦੀ ਗੱਲ ਕਰ ਰਹੇ ਹਾਂ, ਤਾਂ ਜਿਹੜੀ ਬੈਕਬੋਨ ਆ ਉਸ ਨੂੰ ਟਰੱਕਿੰਗ ਨੂੰ ਕਿਹਾ ਜਾਂਦਾ ਹੈ ਕਿ ਅਮਰੀਕਾ ਦੀ ਬੈਕਬੋਨ ਹੈਗੀ ਹੈ। ਹੁਣ ਸਾਰੇ ਕੰਮਕਾਰ ਦੇ ਜਿਹੜੇ ਹਾਲਾਤ ਨੇ ਉਹ ਡਾਵਾਂਡੋਲ ਚੱਲ ਰਹੇ ਨੇ ਔਰ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਘਰਾਂ ਦੀ ਸਥਿਤੀ ਜਿਹੜੀ ਹੈ, ਕਿਉਂਕਿ ਜਿਸ ਕਿਸੇ ਨੇ ਬੰਦੇ ਨੇ ਹੁਣ ਘਰ ਵੇਚਣਾ ਹੈ, ਕਿਉਂਕਿ ਲੋਕ ਨਾ ਕਿਤੇ ਨਾ ਕਿਤੇ ਹੁਣ ਸੋਚਣ ਲੱਗ ਪਏ ਨੇ ਕਿ ਯਾਰ ਹੁਣ ਅਮਰੀਕਾ 'ਚ ਰਿਹਾ ਜਾਵੇ ਕਿ ਭਾਰਤ 'ਚ ਰਿਹਾ ਜਾਵੇ, ਕਿਉਂਕਿ ਇੱਥੇ ਜੇਕਰ ਟਰੰਪ ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਨੇ ਅਸਾਈਲਮ, ਜਿਨ੍ਹਾਂ ਦੇ ਗ੍ਰਾਂਟ ਹੋਏ ਨੇ, ਜਿਹੜੇ ਗ੍ਰੀਨ ਕਾਰਡ ਹੋਲਡਰ ਨੇ, ਸਿਟੀਜ਼ਨ ਨੇ, ਜੇਕਰ ਇੰਡੀਆ ਜਾਣਗੇ ਤੇ ਪੁੱਛਗਿੱਛ ਕਰਨਗੇ, ਫਿਰ ਲੋਕ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਹੋ ਗਏ ਨੇ ਅੱਜ ਕੱਲ੍ਹ ਦੇ। ਹੁਣ ਸਵਾਲ ਸਭ ਤੋਂ ਵੱਡਾ ਇਹ ਆ ਕਿ ਜਿਹੜੇ ਘਰਾਂ ਦੇ ਪ੍ਰਾਈਸ ਨੇ ਨਾ, ਜੇ ਕਿਸੇ ਨੇ ਘਰ ਵੇਚਣਾ ਤਾਂ ਘਰ ਚਾਰ ਚਾਰ ਮਹੀਨੇ ਹੋ ਗਏ, ਛੇ ਛੇ ਮਹੀਨੇ ਹੋ ਗਏ ਘਰ ਲੱਗਿਆਂ ਨੂੰ, ਘਰ ਹੀ ਨਹੀਂ ਵਿਕਦੇ ਪਏ।
ਹਾਂ ਬਿਲਕੁਲ।
ਪ੍ਰਾਈਸ ਕਹਿੰਦੇ ਪਤਾ ਹੀ ਨਹੀਂ ਲੱਗ ਰਿਹਾ ਜੀ ਜਾਣੇ ਕਿੱਧਰ ਨੂੰ ਇਹ ਸਥਿਤੀ ਜਿਹੜੀ ਹੈ।
ਆ ਚੰਡ ਸਾਹਿਬ, ਇਹ ਗੱਲ ਇਦਾਂ ਹੈਗੀ ਆ ਕਿ ਇਹ ਸਾਰਾ ਕੁਝ ਜਿਹੜਾ ਹੈਗਾ ਨਾ ਮਾਰਕੀਟ ਵਿੱਚ ਉਥਲ-ਪੁਥਲ ਹੋਇਆ। ਇਹ ਇਕੱਲੀ ਟਰੱਕਿੰਗ ਨਹੀਂ, ਜਿਹੜਾ ਟਰੰਪ ਸਾਹਿਬ ਨੇ ਇੱਕ ਟੈਰਿਫ ਲਾਇਆ ਨਾ, ਉਹਦੇ ਨਾਲ ਵੀ ਬਿਜ਼ਨਸ ਬਹੁਤ ਹਿੱਟ ਹੋਇਆ। ਉਹਦੇ ਨਾਲ ਜਿਹੜੀ ਮਹਿੰਗਾਈ ਆ ਉਹ ਬਹੁਤ ਵਧੀ ਹੈ, ਲੋਕਾਂ ਦੀ ਜੇਬ ਦੇ ਵਿੱਚੋਂ ਪੈਸਾ ਬਹੁਤ ਨਿਕਲਦਾ ਪਿਆ। ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਸੀਗਾ ਆਪਣੇ ਜਿਹੜੇ ਮਿਨਿਸਟਰ ਹੈਗੇ ਆ ਵੀ ਜਿਹੜਾ ਦੱਸਿਓ ਤਾਂ ਭਲਾ ਜਿਹੜਾ ਟੈਰਿਫ ਹੈ ਇਹ ਕੌਣ ਪੇ ਕਰਦਾ, ਸਰਕਾਰ ਪੇ ਕਰਦੀ ਹੈ, ਕੰਟਰੀ ਪੇ ਕਰਦੀ ਹੈ, ਜਾਂ ਇਹ ਜੇ ਜਿੱਥੋਂ ਸਮਾਨ ਆਉਂਦਾ, ਜੇ ਚਾਈਨਾ ਤੋਂ ਆਉਂਦਾ ਜਾਂ ਇੰਡੀਆ ਤੋਂ ਆਉਂਦਾ, ਉਹ ਪੇ ਕਰਦੇ ਨੇ? ਉਹ ਗੱਲ ਨੂੰ ਸਿਰੇ ਨਹੀਂ ਲਾਉਂਦੇ, ਪਰ ਅਸਲ ਵਿੱਚ ਹੈ ਪਤਾ ਕਹਾਣੀ ਕੀ ਹੈ, ਉਹ ਜਿਹੜਾ ਟੈਰਿਫ ਹੈ ਉਹ ਸਾਡੀਆਂ ਜੇਬਾਂ 'ਚੋਂ ਜਾਂਦਾ। ਪਹਿਲਾਂ ਹੋਲਸੇਲਰ ਦਿੰਦਾ, ਜਿਹੜਾ ਬ੍ਰੋਕਰ ਲੈ ਕੇ ਆਉਂਦਾ ਸਮਾਨ, ਉਸ ਤੋਂ ਬਾਅਦ ਜਿਹੜੇ ਰੀਟੇਲਰ ਹੈ ਉਹ ਦਿੰਦੇ ਆ, ਫਿਰ ਜਿਹੜਾ ਰੀਟੇਲਰਾਂ ਦੇ ਕੋਲੋਂ ਆਪਾਂ ਸਮਾਨ ਲੈ ਕੇ ਆਉਂਦੇ ਹਾਂ ਫਿਰ ਅਸੀਂ ਦਿੰਦੇ ਹਾਂ। ਸੋ ਸਾਡੀਆਂ ਜੇਬਾਂ 'ਚੋਂ ਨਿਕਲ ਕੇ ਅਗਾਂਹ ਦੇ ਅਗਾਂਹ ਚਲਿਆ ਜਾਂਦਾ। ਉਹਨੂੰ ਟਰੰਪ ਸਾਹਿਬ ਕਹਿੰਦੇ ਮੈਂ ਹੁਣ ਉਹ ਜਿਹੜਾ ਡਿਵੀਡੈਂਡ ਹੈ ਉਹ ਲੋਕਾਂ ਨੂੰ ਮੈਂ ਕਹਿੰਦੇ ਆ ਪੈਸੇ ਦਊਂਗਾ, ਪੈਸੇ ਵੰਡੂੰਗਾ। ਇਹ ਤੇ ਉਹੀ ਹੋ ਗਿਆ ਵੀ ਤੁਹਾਡੀਆਂ ਜੁੱਤੀਆਂ ਤੁਹਾਡਾ ਸਿਰ, ਪਹਿਲਾਂ ਤੁਹਾਡੀਆਂ ਜੇਬਾਂ 'ਚੋਂ ਕੱਢ ਲਿਆ ਤੇ ਬਾਅਦ 'ਚ ਦੇਣ ਨੂੰ ਫਿਰਦੇ ਆ। ਇਸੇ ਕਰਕੇ ਜਿਹੜੀ ਮਾਰਕੀਟ ਆ ਬਹੁਤ ਜ਼ਿਆਦਾ ਉਥਲ-ਪੁਥਲ ਹੋਈ ਪਈ ਆ। ਤੇ ਜਿੱਥੇ ਘਰਾਂ ਦੀ ਸਥਿਤੀ ਆ ਉਹ ਇੱਦਾਂ ਦੀ ਹੈ ਝੰਡ ਸਾਹਿਬ, ਤੁਸੀਂ ਤਾਂ ਗੱਲ ਕੀਤੀ ਪੰਜ ਚਾਰ ਪੰਜ ਮਹੀਨਿਆਂ ਦੀ, ਇੱਥੋਂ ਤੱਕ ਹੈ ਕਿ ਪਹਿਲਾਂ ਕੀ ਹੁੰਦਾ ਸੀਗਾ, ਮਾਰਕੀਟ ਵਿੱਚ ਹੁਣੇ ਘਰ ਲੱਗਦਾ ਸੀਗਾ, ਜੇ ਮੰਨ ਲਓ ਕਿਸੇ ਨੇ ਛੇ ਲੱਖ ਦਾ ਘਰ ਵੇਚਣਾ ਜਾਂ ਸੱਤ ਦਾ ਵੇਚਣਾ, ਉਹਦੀ ਆਫਰ ਆਉਂਦੀ ਸੀ ਸਾਢੇ ਸੱਤ ਲੱਖ, ਤੇ ਹੁਣ ਜੇ ਕੋਈ ਛੇ ਲੱਖ ਦਾ ਲਾਉਂਦਾ ਤੇ ਬਾਈ ਜੀ ਕਹਿੰਦੇ ਸਾਢੇ ਪੰਜ ਲੈਣਾ ਹੀ, ਦੇਣਾ ਤੇ ਦੇ ਦੇ। ਅਗਲਾ ਕਹਿੰਦਾ ਯਾਰ ਮੈਂ ਤਾਂ ਛੇ ਦਾ ਲਿਆ ਸੀਗਾ, ਕਹਿੰਦਾ ਨਹੀਂ ਬਾਈ ਅਸੀਂ ਤਾਂ ਸਾਢੇ ਪੰਜ ਦਿਆਂਗੇ। ਜੇ ਕਿਸੇ ਨੇ ਸਾਢੇ ਸੱਤ ਦਾ ਲਾਇਆ, ਅਗਲਾ ਚਾਲੀ ਪੰਜਾਹ ਹਜ਼ਾਰ ਲੱਖ ਡਾਲਰ ਘੱਟ ਤੇ ਕਹਿੰਦਾ ਵੀ ਜੇ ਦੇਣਾ ਤੇ ਦੇ ਦੇ। ਸੋ ਕਹਿਣ ਤੋਂ ਭਾਵ ਕਿ ਜੇ ਮੰਨ ਲਓ ਹਜ਼ਾਰ ਘਰ ਸੇਲ ਤੇ ਲੱਗਾ ਨਾ, ਉਹਦੇ ਬਾਇਰ ਜਿਹੜੇ ਆ ਦੋ ਤਿੰਨ ਸੌ ਹੀ ਹੈ। ਸੋ ਉਸ ਤੋਂ ਇਲਾਵਾ ਹੁਣ ਮੰਨ ਲਓ ਵੀ ਜੇ ਛੇ ਛੇ ਸੌ ਘਰ ਜਿਹੜਾ ਉੱਦਾਂ ਰਹਿ ਗਿਆ, ਤਿੰਨ ਸੌ ਵਿਕ ਗਿਆ ਜਾਂ ਚਾਰ ਸੌ ਵਿਕ ਗਿਆ, ਤੇ ਉਹ ਫਿਰ ਹੋ ਕੀ ਰਿਹਾ ਵੀ ਹੁਣ ਜਿਹੜੇ ਲੋਕੀ ਆ ਹਾਰ ਕੇ ਜਿਹੜੇ ਘਰ ਆ ਮਾਰਕੀਟ ਚੋਂ ਥੱਲੇ ਲਾਈ ਜਾਂਦੇ ਆ। ਸੋ ਇਸ ਟਾਈਮ ਵੇਚਣ ਵੂਚਣ ਦਾ ਟਾਈਮ ਹੁਣ ਗਿਆ। ਹੁਣ ਜਿੱਥੇ ਜਿਹੜੇ ਆਪਣੇ ਲੋਕਾਂ ਨੇ ਘਰ ਲਏ ਸੀਗੇ ਤੇ ਟਰੱਕਿੰਗ ਜਿਹੜੀ ਹੈ ਉਹ ਇਸ ਟਾਈਮ ਬੁਰਾ ਹਾਲ ਹੈ। ਲੋਡਾਂ ਦੇ ਰੇਟ ਰੂਟ ਕੋਈ ਨਹੀਂ ਵਧੇ, ਭਾਵੇਂ ਜਿੰਨੇ ਮਰਜ਼ੀ ਡਰਾਈਵਰ ਘਰ ਬਹਿ ਗਏ ਆ, ਹਾਲਾਤ ਉੱਦਾਂ ਦੇ ਉੱਦਾਂ ਹੀ ਆ। ਸੋ ਜਦੋਂ ਕਿਸ਼ਤਾਂ ਨਹੀਂ ਭਰੀਆਂ ਜਾਣੀਆਂ, ਅਗਲਾ ਕਹਿੰਦਾ ਜਾਂ ਤਾਂ ਫਿਰ ਘਰ ਵੇਚ ਦਿੰਦੇ ਆ। ਜੇ ਵੇਚਣ ਨੂੰ ਜਾਂਦੇ ਆ ਤੇ ਲਿਆ ਅੱਠ ਲੱਖ ਦਾ ਤੇ ਵਿਕਦਾ ਪਿਆ ਸੱਤ ਲੱਖ ਦਾ। ਹੁਣ ਉਹ ਪੈਸਾ ਵੀ ਕੌਣ ਜਿਹੜਾ ਘਾਟਾ ਕੌਣ ਸਹੂਗਾ? ਸੋ ਇਸ ਕਰਕੇ ਮਾਰਕੀਟ ਜਿਹੜੀ ਆ ਉਹ ਬਹੁਤ ਖਰਾਬ ਚੱਲਦੀ ਪਈ ਆ। ਇਸੇ ਕਰਕੇ ਇਸ ਟਾਈਮ ਜਿਹੜਾ ਆ ਕਾਫੀ ਜ਼ਿਆਦਾ ਉਥਲ ਪੁਥਲ ਜਿਹੜੀ ਆ ਉਹ ਮੱਚੀ ਹੋਈ ਆ, ਮਹਿੰਗਾਈ ਦੀ ਵੀ ਹੈ, ਉਸ ਤੋਂ ਬਾਅਦ ਘਰਾਂ ਦੀ ਮਾਰਕੀਟ ਵੀ ਬਹੁਤ ਖਰਾਬ ਹੋਈ ਆ।
ਬੈਂਕ ਕਰਪਸੀਆਂ ਵੱਧ ਰਹੀਆਂ, ਕਿਉਂਕਿ ਬੈਂਕਰਪਸੀਆਂ ਕਰਕੇ ਆ ਜਿਹੜੇ ਟਰੱਕ ਦੀ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਬੈਂਕ ਵਾਲੇ ਚੱਕਣ ਜਾਂ ਆ ਰਿਹਾ ਤੇ ਇਕੱਲਾ ਡੱਬਾ ਹੀ ਮਿਲਦਾ ਉਹਨਾਂ ਨੂੰ। ਬੈਂਕਰਪਸੀਆਂ ਆਉਣ ਵਾਲੇ ਦਿਨਾਂ 'ਚ ਹੋਰ ਵਧਣੀਆਂ ਮੈਨੂੰ ਲੱਗ ਰਿਹਾ।
ਇਹ ਜੀ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਹੋਣ ਵਾਲੇ ਆ, ਕਿਉਂਕਿ ਸਾਡੇ ਜਿਹੜੇ ਸਰਪੰਚ ਸਾਹਿਬ ਆ ਉਹ ਤੇ ਹੋਰ ਹੀ ਕੰਮਾਂ 'ਚ ਲੱਗੇ ਆ ਵੀ ਇਮੀਗ੍ਰੈਂਟਸ ਕੱਢ ਦਿਓ, ਫਲਾਣੇ ਵੀ ਕੱਢ ਦਿਓ, ਉਹ ਵੀ ਕੱਢ ਦਿਓ। ਜਿਹੜੇ ਅਮਰੀਕਨ ਲੋਕ ਆ ਤੇ ਇਹਨਾਂ ਦੀ ਜਾਨ ਨੂੰ ਰੋਂਦੇ ਪਏ ਆ ਵੀ ਇਹਨੂੰ ਚੁਣਿਆ ਕਾਹਦੇ ਲਈ ਸੀ, ਬਣਾਇਆ ਕਾਹਦੇ ਲਈ ਸੀਗੇ, ਤੇ ਤੇ ਇੱਕੋ ਕੰਮ ਤੇ ਲੱਗ ਗਿਆ ਸਿਰਫ, ਇਹ ਸਾਰੇ ਇਮੀਗ੍ਰੈਂਟ ਕੱਢ ਦੇਣੇ ਆ, ਉਹ ਕੱਢ ਦੇਣੇ ਆ। ਬਾਕੀ ਜਿਹੜਾ ਕੰਮ ਕਰਨ ਵਾਲਾ ਸੀ ਉਹ ਤੇ ਉੱਥੇ ਉੱਥੇ ਦਾ ਉੱਥੇ ਰਹਿ ਗਿਆ। ਇੱਕ ਟੈਰਿਫ ਲਾ ਕੇ ਤੇ ਆਪਣੀ ਹਿੱਕ ਥਾਪੜੀ ਜਾਂਦੇ ਆ, ਇੰਨਾ ਪੈਸਾ, ਇੰਨੇ ਟ੍ਰਿਲੀਅਨ ਡਾਲਰ ਇਕੱਠਾ ਕਰ ਲਿਆ ਜੀ, ਉਹ ਕਰ ਲਿਆ ਜੀ, ਆਹ ਕਰ ਲਿਆ। ਮੈਡੀਕੇਅਰ ਹੈ ਉਹ ਜਿਹੜੇ ਲੋਕ ਤਰਾਹ ਤਰਾਹ ਕਰਦੇ ਪਏ ਆ ਵੀ ਜੇ ਉਹ ਇਹਨਾਂ ਨੇ ਨਾ ਉਹਦੇ ਤੇ ਸਬਸਿਡੀ ਜਿਹੜੀ ਆ ਉਹ ਐਕਸਟੈਂਡ ਕੀਤੀ ਤੇ ਕੀ ਬਣੂਗਾ। ਬਾਕੀ ਰਹੀ ਗੱਲ ਝੰਡ ਸਾਹਿਬ, ਇਸ ਇਸ ਟਾਈਮ ਤਾਂ ਹੁਣ ਅਮਰੀਕਾ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਰਮਸ਼ਾਰ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਜਿਹੜੀ ਜੈਫਰੀ ਐਪਸਟਾਈਨ ਫਾਈਲ ਜਦੋਂ ਦੀ ਖੁੱਲ੍ਹੀ ਹੈ ਨਾ, ਕੋਰਟ ਨੇ ਖੋਲ੍ਹੀ ਹੈ, ਵੱਡੇ ਵੱਡੇ ਆਗੂ, ਵੱਡੇ ਵੱਡੇ ਜਿਹੜੇ ਸਿਆਸਤਦਾਨ ਹੈ, ਉਹਨਾਂ ਦੀਆਂ ਰੰਗ ਰਲੀਆਂ ਸਾਹਮਣੇ ਆ ਰਹੀਆਂ ਤੇ ਲੋਕ ਨੀਝ ਲਾ ਕੇ ਤੱਕਦੇ ਪਏ ਆ ਵੀ ਜਿਨ੍ਹਾਂ ਲੋਕਾਂ ਨੂੰ ਅਸੀਂ ਐਡੇ ਐਡੇ ਵੱਡੇ ਸਿਆਸਤਦਾਨ, ਬਿਜ਼ਨਸਮੈਨ, ਚੰਗੇ ਵਧੀਆ ਬੁੱਧੀਜੀਵੀ ਸਮਝਦੇ ਸੀ, ਆ ਆ ਇਹਨਾਂ ਦੀ ਜਿਹੜੀ ਅਕਲ ਦਾ ਜਨਾਜ਼ਾ ਜਿਹੜਾ ਉਹ ਸਾਰੀ ਦੁਨੀਆ ਦੇ ਸਾਹਮਣੇ ਨਿਕਲਦਾ ਪਿਆ। ਦੁਨੀਆ ਕੀ ਕਹਿੰਦੀ ਹੋਊਗੀ ਵੀ ਇਹ ਲੋਕ ਕਰਦੇ ਕੀ ਰਹੇ ਆ, ਕਿਹੜੇ ਕੰਮਾਂ ਵਿੱਚ ਪਏ ਰਹੇ ਆ। ਹੁਣ ਵੀ ਲੋਕ ਜਿਹੜੇ ਸੋਚਦੇ ਪਏ ਆ ਵੀ ਕਿਹਨਾਂ ਲੋਕਾਂ ਨੂੰ ਵੋਟਾਂ ਪਾ ਕੇ ਅਸੀਂ ਸਿਆਸਤਦਾਨ ਚੁਣ ਲਿਆ, ਇਹ ਤਾਂ ਆਪ ਜਿਹੜੇ ਆ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਰਹੇ ਆ। ਤੇ ਇਸੇ ਕਰਕੇ ਇਸ ਟਾਈਮ ਪੂਰੇ ਕੰਟਰੀ ਦੇ ਵਿੱਚ ਮਹਿੰਗਾਈ, ਉਸ ਤੋਂ ਬਾਅਦ ਘਰਾਂ ਦੀ ਮਾਰਕੀਟ, ਗੱਡੀਆਂ ਦੀ ਮਾਰਕੀਟ, ਟਰੱਕਾਂ ਦੀ ਮਾਰਕੀਟ, ਸਾਰਾ ਕੁਛ ਹੀ ਇਸ ਟਾਈਮ ਬਿਖਰਿਆ ਪਿਆ। ਹਾਲਾਤ ਜਿਹੜੇ ਆ ਬੇਕਾਬੂ ਦੇ ਵਿੱਚ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਕਈ ਕੁਝ ਚੀਜ਼ਾਂ ਜਿਹੜੀਆਂ ਹੋਰ ਵੀ ਸਾਹਮਣੇ ਆਉਣੀਆਂ, ਪਰ ਇਸ ਟਾਈਮ ਜਿਹੜੇ ਕਹਿ ਲਓ ਕਿ ਲੋਕਾਂ ਦੇ ਵੱਲੋਂ ਜਿਹੜੇ ਕੰਮਕਾਰ ਨੇ ਨਾ, ਉਹ ਕੰਮਕਾਰ ਲੋਕਾਂ ਦੇ ਪੂਰੇ ਨਹੀਂ ਪੈਂਦੇ ਪਏ ਤੇ ਕਮਾਈ ਵੀ ਪੂਰੀ ਨਹੀਂ ਪੈਂਦੀ ਪਈ ਲੋਕਾਂ ਦੇ ਕੋਲੋਂ। ਕਹਿ ਲਓ ਕਿ ਆਪਣੇ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਖਰਚੇ ਨੇ ਉਹ ਵੀ ਹੁਣ ਔਖੇ ਹੋਏ ਪਏ ਨੇ।